ਅਸੀਂ ਅੱਜ ਸਾਰਾ ਸਿਕਿਉਰਿਟੀ ਰਿਵਿਊ ਕੀਤਾ ਹੈ, ਕਿੱਥੇ ਕਿੱਥੇ ਡੀਐਫਐਮਡੀ ਲੱਗਣੇ ਆ, ਕਿੱਥੇ ਕਿੱਥੇ ਐਂਟੀ ਸੈਬੋਟੇਜ ਟੀਮਸ ਆਣੀਆਂ, ਕਿੰਨਾ ਪੈਟਰੋਲਿੰਗ, ਕਿੰਨੇ ਬੰਦੇ ਲੱਗਣੇ ਆ। ਟ੍ਰੈਫਿਕ ਦਾ ਅਸੀਂ ਹੁਣ ਡੀਐਸਪੀ ਤੇ ਜਿਹੜੇ ਸਬ ਡਿਵੀਜ਼ਨ ਹੈਗੇ, ਉਹਨਾਂ ਟ੍ਰੈਫਿਕ ਵਾਲਿਆਂ ਨਾਲ, ਜਿਹੜੇ ਸਪੈਸ਼ਲ ਬ੍ਰਾਂਚ ਵਾਲੇ, ਉਹਨਾਂ ਨਾਲ ਪਲਾਨ ਕਰਾਂਗੇ ਤਾਂ ਕਿ ਲੋਕਾਂ ਨੂੰ ਜ਼ਿਆਦਾ ਅੰਦਰ ਪ੍ਰੋਬਲਮ ਨਾ ਆਵੇ ਬਾਜ਼ਾਰ ਦੇ ਵਿੱਚ। ਲੋਕਾਂ ਨੂੰ ਇਹੀ ਸੰਦੇਸ਼ ਦੇ ਰਿਹਾ ਵੀ ਪੁਲਿਸ ਤੁਹਾਡੇ ਵਾਸਤੇ ਹੈ, ਕੋਈ ਵੀ ਇਨਫੋਰਮੇਸ਼ਨ ਹੈ ਸਾਡੇ ਨਾਲ ਸ਼ੇਅਰ ਕਰੋ। ਇਸ ਕੋਈ ਡਰਨ ਵਾਲੀ ਗੱਲ ਨਹੀਂ ਹੈ ਵੀ ਲੋਕੀ ਬੜਾ ਕਹਿੰਦੇ ਆ ਵੀ ਉਹ ਨੁਕਸਾਨ ਕਰ ਦੂ ਸਾਡਾ। ਜਿਹੜਾ ਵੀ ਸ਼ਰਾਰਤੀ ਬੰਦਾ ਹੈ, ਉਹਦੇ ਵਾਸਤੇ ਅਸੀਂ ਸਖਤੀ ਨਾਲ ਪੇਸ਼ ਆਵਾਂਗੇ। ਸਾਡੀ ਪੂਰੀ ਮਿਹਨਤ ਹੈ, ਸਾਡੇ ਅਫਸਰ ਬੜੇ ਸਿਆਣੇ ਹੈ, ਮਿਹਨਤੀ ਹੈ ਤੇ ਬੜੇ ਇਮਾਨਦਾਰੀ ਨਾਲ ਕੰਮ ਕਰ ਰਹੇ ਹੈ।
ਸਤਿ ਸ਼੍ਰੀ ਅਕਾਲ ਜੀ, Rozana Spokesman ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਵਾਲਾ। ਇਸ ਸਮੇਂ ਮਲੇਰਕੋਟਲਾ ਦੇ ਅਸੀਂ ਮੇਨ ਚੌਂਕ, ਅ, ਦਿੱਲੀ ਗੇਟ ਜਿਹੜਾ ਚੌਂਕ, ਉਸ ਵਿੱਚ ਖੜੇ ਹਾਂ। ਦੱਸ ਦਈਏ ਕਿ ਅੱਜ SSP ਓਲੰਪੀਅਨ ਗਗਨਜੀਤ ਸਿੰਘ ਜੀ ਨੇ ਜਿਹੜਾ ਕਿ ਮਲੇਰਕੋਟਲਾ ਦੇ ਸਾਰੇ ਬਾਜ਼ਾਰ ਦੇ ਵਿੱਚ ਇੱਕ ਸਿਕਿਉਰਿਟੀ ਪਰਪਸ ਚੈਕਿੰਗ ਕੀਤੀ ਹੈ। ਉਹਨਾਂ ਨੇ ਆਪ ਜਿਹੜਾ ਕਿ ਤੁਰ ਕੇ ਜ਼ੀਰੋ ਗਰਾਊਂਡ ਜ਼ੀਰੋ ਤੇ ਉੱਪਰ ਆ ਕੇ ਇਹ ਰਿਪੋਰਟ ਜਿਹੜੀ ਦੇਖੀ ਹੈ ਕਿ ਸਿਕਿਉਰਿਟੀ ਤਰਫੋਂ ਅ, ਜਿਹੜਾ ਕਿ ਬਾਜ਼ਾਰ ਦੇ ਵਿੱਚ ਕੋਈ ਭੀੜ ਭੜੱਕਾ ਤਾਂ ਨਹੀਂ ਜਾਂ ਉਸ ਤਰ੍ਹਾਂ ਦੀ ਕੋਈ ਕਿਸੇ ਤਰ੍ਹਾਂ ਦੀ ਟ੍ਰੈਫਿਕ 'ਚ ਪਰੇਸ਼ਾਨੀ ਤਾਂ ਨਹੀਂ। ਤੁਸੀਂ ਤਸਵੀਰਾਂ ਵਿੱਚ ਦੇਖੋਗੇ ਕਿ ਮੇਨ ਬਾਜ਼ਾਰ ਹੈ ਮਲੇਰਕੋਟਲੇ ਦਾ, ਐਂ, ਅ, ਸਾਰੇ ਲੋਕ ਜ਼ਿਆਦਾਤਰ ਪਿੰਡਾਂ ਤੋਂ, ਸ਼ਹਿਰਾਂ ਚੋਂ ਆ ਕੇ ਇਸ ਮੇਨ ਗੇਟ ਰਾਹੀਂ ਵੀ ਜਿਹੜਾ ਬਾਜ਼ਾਰ ਵਿੱਚ ਐਂਟਰ ਹੁੰਦੇ ਹਨ। ਅੱਜ ਇਸ ਸਿਕਿਉਰਿਟੀ ਪਰਪਸ ਦੇ ਸੰਬੰਧ ਵਿੱਚ ਸਾਰੀ ਚੈਕਿੰਗ ਐਸਐਸਪੀ ਸਾਹਿਬ ਨੇ ਖੁਦ ਆ ਕੇ ਗਰਾਊਂਡ ਜ਼ੀਰੋ ਤੇ ਆ ਕੇ ਰਿਪੋਰਟ ਲਈ ਹੈ ਅ, ਵੀ ਸਿਕਿਉਰਿਟੀ ਦੇ ਤਰਫੋਂ ਕੀ ਘਾਟਾਂ ਨੇ, ਅ, ਜਿਹੜੀਆਂ ਘਾਟਾਂ ਨੇ ਉਹਨੂੰ ਜਲਦੀ ਜਲਦੀ ਪੂਰਾ ਕਰਕੇ ਕਿਸੇ ਵੀ ਤਰ੍ਹਾਂ ਦੀ ਟ੍ਰੈਫਿਕ ਦੇ ਸ- ਸੰਬੰਧ ਵਿੱਚ ਮਲੇਰਕੋਟਲਾ ਵਾਸੀਆਂ ਨੂੰ ਜਾਂ ਇਲਾਕਾ ਵਾਸੀਆਂ ਨੂੰ ਕਿਸੇ ਤਰ੍ਹਾਂ ਦੀ ਵੀ ਜਿਹੜੀ ਹੈ ਕਿ ਦਿੱਕਤ ਨਾ ਆਵੇ।
ਤਾਂ ਸਿਕਿਉਰਿਟੀ ਦਾ ਰਿਵਿਊ ਕੀਤਾ ਗਿਆ ਜਿਹੜੇ ਹਲਕਾ ਡੀਐਸਪੀਜ਼ ਤੇ ਹੋਰ ਆਫੀਸਰਸ ਦੇ ਨਾਲ। ਜਨਮ ਅਸ਼ਟਮੀ ਦਾ ਤਿਉਹਾਰ ਆ ਰਿਹਾ ਹੈ ਤੇ ਜਿਵੇਂ ਸੋ- ਅ, ਸੋਮਵਾਰ ਤਹੀਆ ਵੀ ਹੈਗਾ, ਉਹਦੇ ਰਿਲੇਟਡ ਅਸੀਂ ਅੱਜ ਸਾਰਾ ਸਿਕਿਉਰਿਟੀ ਰਿਵਿਊ ਕੀਤਾ ਹੈ, ਕਿੱਥੇ ਕਿੱਥੇ ਡੀਐਫਐਮਡੀ ਲੱਗਣੇ ਆ, ਕਿੱਥੇ ਕਿੱਥੇ ਐਂਟੀ ਸੈਬੋਟੇਜ ਟੀਮਸ ਆਣੀਆਂ, ਕਿੰਨਾ ਪੈਟਰੋਲਿੰਗ, ਕਿੰਨੇ ਬੰਦੇ ਲੱਗਣੇ ਆ, ਉਸ ਹਿਸਾਬ ਨਾਲ ਸਾਰਾ ਅਸੀਂ ਅੱਜ ਰਿਵਿਊ ਕੀਤਾ।
ਅ, ਸਰ, ਗਲੀਆਂ ਮੁਹੱਲਿਆਂ ਦੇ ਵਿੱਚ ਚੈੱਕ ਕੀਤਾ ਸਰ, ਕਿਵੇਂ ਟ੍ਰੈਫਿਕ ਦੀ ਕੋਈ ਸਰ ਪਲਾਨ ਕੀਤਾ ਸਰ?
ਟ੍ਰੈਫਿਕ ਦਾ ਅਸੀਂ ਹੁਣ ਡੀਐਸਪੀ ਤੇ ਜਿਹੜੇ ਸਬ ਡਿਵੀਜ਼ਨ ਹੈਗੇ, ਉਹਨਾਂ ਟ੍ਰੈਫਿਕ ਵਾਲਿਆਂ ਨਾਲ, ਜਿਹੜੇ ਸਪੈਸ਼ਲ ਬ੍ਰਾਂਚ ਵਾਲੇ, ਉਹਨਾਂ ਨਾਲ ਪਲਾਨ ਕਰਾਂਗੇ ਤਾਂ ਕਿ ਲੋਕਾਂ ਨੂੰ ਜ਼ਿਆਦਾ ਅੰਦਰ ਪ੍ਰੋਬਲਮ ਨਾ ਆਵੇ ਬਾਜ਼ਾਰ ਦੇ ਵਿੱਚ। ਕੋਸ਼ਿਸ਼ ਕਰਾਂਗੇ ਵਨ ਵੇ ਕਰਾਂਗੇ ਜਾਂ ਜੋ ਵੀ ਲੋਕਾਂ ਦੀ ਸਹੂਲਤ ਨਾਲ ਜਿਹੜੇ ਪ੍ਰਧਾਨ ਨੇ ਬਾਜ਼ਾਰ ਨਾਲ ਮੀਟਿੰਗ ਕਰਕੇ ਜੋ ਬੈਸਟ ਹੋ ਸਕਿਆ ਉਹ ਕਰਾਂਗੇ।
ਸਰ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਸੰਦੇਸ਼ ਦੇ ਰਿਹਾ ਵੀ ਪੁਲਿਸ ਤੁਹਾਡੇ ਵਾਸਤੇ ਹੈ, ਕੋਈ ਵੀ ਇਨਫੋਰਮੇਸ਼ਨ ਹੈ ਸਾਡੇ ਨਾਲ ਸ਼ੇਅਰ ਕਰੋ। ਇਸ ਕੋਈ ਡਰਨ ਵਾਲੀ ਗੱਲ ਨਹੀਂ ਹੈ ਵੀ ਲੋਕੀ ਬੜਾ ਕਹਿੰਦੇ ਆ ਵੀ ਉਹ ਨੁਕਸਾਨ ਕਰ ਦੂ ਸਾਡਾ। ਜਿਹੜਾ ਵੀ ਸ਼ਰਾਰਤੀ ਬੰਦਾ ਹੈ, ਉਹਦੇ ਵਾਸਤੇ ਅਸੀਂ ਸਖਤੀ ਨਾਲ ਪੇਸ਼ ਆਵਾਂਗੇ ਤੇ ਅੱਗੇ ਵੀ ਪੁਲਿਸ ਸਖਤੀ ਨਾਲ ਪੇਸ਼ ਆਉਂਦੀ ਰਹੀ ਹੈ ਤੇ ਸਾਡੀ ਪੂਰੀ ਮਿਹਨਤ ਹੈ, ਸਾਡੇ ਅਫਸਰ ਬੜੇ ਸਿਆਣੇ ਹੈ, ਮਿਹਨਤੀ ਹੈ ਤੇ ਬੜੇ ਇਮਾਨਦਾਰੀ ਨਾਲ ਕੰਮ ਕਰ ਰਹੇ ਹੈ।